ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਜ਼ਿਲ੍ਹੇ ਨੂੰ ਕੀਤਾ ਗਿਆ ਸੀਲਿੰਗ ਅਤੇ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਕੀਤੀ ਗਈ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ। ਐਸਪੀ ਸਿਟੀ ਨਰਿੰਦਰ ਸਿੰਘ ਅਤੇ ਐਸਐਚਓ ਥਾਣਾ ਥਰਮਲ ਸੁਖਵਿੰਦਰ ਸਿੰਘ ਨੇ ਬਠਿੰਡਾ ਦੀ ਸਰਹੰਦ ਨਹਿਰ ਤੇ ਲਗਾਇਆ ਗਿਆ ਨਾਕਾ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੇ ਨੇੜੇ ਘਨੱਈਆ ਚੌਂਕ ਦੀਆਂ ਸਾਰੀਆਂ ਇਹ ਆਪਣੀਆਂ ਤਸਵੀਰਾਂ, ਜਿੱਥੇ ਐਸਐਚਓ ਥਾਣਾ ਥਰਮਲ ਸੁਖਵਿੰਦਰ ਸਿੰਘ ਅਤੇ ਐਸਪੀ ਸਿਟੀ ਆਪਣਾ ਨਰਿੰਦਰ ਸਿੰਘ ਇਸ ਜਗ੍ਹਾ ਤੇ ਉੱਤੇ ਇਹਨਾਂ ਵੱਲੋਂ ਨਾਕਾ ਲਗਾ ਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਅਤੇ ਡੀਜੀਪੀ ਵੱਲੋਂ ਜੋ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਲਗਾਤਾਰ ਇਹ ਜਿਹੜੀ ਚੈਕਿੰਗ ਅਭਿਆਨ ਹੈ ਉਹ ਲਗਾਤਾਰ ਆਪਣਾ ਚਲਾਈ ਜਾ ਰਹੀ ਹੈ ਅਤੇ ਸ਼ਹਿਰ ਦੇ ਅੰਦਰ ਜਿੱਥੇ ਉਹਨਾਂ ਵੱਲੋਂ ਵੱਖ-ਵੱਖ ਨਾਕੇ ਲਗਾ ਕੇ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਇੰਟਰਸਟੇਟ ਨਾਕੇ ਵੀ ਉਹਨਾਂ ਵੱਲੋਂ ਆਪਣਾ ਲਗਾਏ ਗਏ ਹਨ ਤੇ ਜਿਹੜੇ ਵਹੀਕਲਾਂ ਦੇ ਉੱਤੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਹਨ, ਉਹਨਾਂ ਦੀ ਵੀ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਘਨੱਈਆ ਚੌਂਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਐਸਐਚਓ ਥਾਣਾ ਥਰਮਲ ਸੁਖਵਿੰਦਰ ਸਿੰਘ ਅਤੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਇੱਥੇ ਇੱਕ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ ਕੀਤੀ ਗਈ। ਉਹਨਾਂ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਹਨਾਂ ਵੱਲੋਂ ਇਹ ਜਿਹੜਾ ਨਾਕਾ ਲਗਾ ਕੇ ਚੈਕਿੰਗ ਆਪਣਾ ਉਹਨਾਂ ਵੱਲੋਂ ਕੀਤੀ ਗਈ ਹੈ ਅਤੇ ਨਾਲ ਨਾਲ ਜਿਹੜੇ ਵਹੀਕਲਾਂ ਦੇ ਉੱਤੇ ਕਾਲੀਆਂ ਜਾਲੀਆਂ ਲੱਗੀਆਂ ਹਨ, ਉਹਨਾਂ ਨੂੰ ਵੀ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਚੈੱਕ ਕੀਤਾ ਜਾ ਰਿਹਾ ਹੈ ਅਤੇ ਇਹ ਜਿਹੜੀਆਂ ਜਾਲੀਆਂ ਨੇ ਉਹ ਉਹਨਾਂ ਵੱਲੋਂ ਲੁਹਾਈਆਂ ਗਈਆਂ ਹਨ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੇ ਨੇੜੇ ਹੀ ਘਨੱਈਆ ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੇ ਪੱਧਰ ਤੇ ਇੱਥੇ ਨਾਕਾਬੰਦੀ ਕਰਕੇ ਐਸਐਚਓ ਦੀ ਅਗਵਾਈ ਦੇ ਵਿੱਚ ਤੇ ਨਾਲ ਐਸਪੀ ਸਿਟੀ ਵੱਲੋਂ ਇੱਥੇ ਆਪਣਾ ਇਹਨਾਂ ਵੱਲੋਂ ਇੱਕ ਚੈਕਿੰਗ ਮੁਹਿੰਮ ਚਲਾਈ ਗਈ। ਉਹਨਾਂ ਕਿਹਾ ਕਿ ਨਸ਼ੇ ਨੂੰ ਲੈ ਕੇ ਇਹ ਜਿਹੜੀ ਚੈਕਿੰਗ ਮੁਹਿੰਮ ਹੈ ਉਹ ਚਲਾਈ ਗਈ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਨਾਕਾ ਲਗਾ ਕੇ ਕੀਤੀ ਹੈ ਚੈਕਿੰਗ ਕੀਤੀ?
ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਸਾਡਾ ਆਪਰੇਸ਼ਨ ਚੱਲ ਰਿਹਾ ਹੈ, ਉਸ ਦੇ ਵਿੱਚ ਅਸੀਂ ਵੱਖ-ਵੱਖ ਸਾਡੇ ਵੱਲੋਂ, ਬਠਿੰਡਾ ਪੁਲਿਸ ਵੱਲੋਂ ਆਪਰੇਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਅਸੀਂ cordon and search operation, interstate ਨਾਕਾਬੰਦੀ, ਉਸੇ ਲੜੀ ਦੇ ਤਹਿਤ ਹੀ ਅੱਜ ਅਸੀਂ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸਿਟੀ ਸੀਲਿੰਗ ਦੀ ਜਿਹੜੇ ਪਲਾਨ ਹੈਗਾ ਸਾਡੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਜੀਓ, ਸਾਰੇ ਐਸਐਚਓ ਸਾਹਿਬਾਨ ਵੱਖ-ਵੱਖ ਜਿਹੜੇ ਸ਼ਹਿਰ ਦੇ ਆਉਣ ਵਾਲੀਆਂ ਸੜਕਾਂ ਤੇ ਜਾਣ ਵਾਲੀਆਂ ਸੜਕਾਂ ਨੇ, ਉਹਨਾਂ ਦੇ ਉੱਪਰ ਨਾਕਾਬੰਦੀ ਸਾਡੇ ਵੱਲੋਂ ਕੀਤੀ ਗਈ ਹੈ। ਮੇਨ ਪਰਪਸ ਹੈ ਕਿ ਐਨਡੀਪੀਐਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ ਵਹੀਕਲਸ ਦੀ ਚੈਕਿੰਗ ਕਰਨਾ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਸ ਚੀਜ਼ ਨੂੰ ਅਵੇਅਰ ਵੀ ਕਰਨਾ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਯੁੱਧ ਨਸ਼ਾ ਵਿਰੁੱਧ ਜਿਹੜਾ ਅਸੀਂ ਤਹਿਤ ਕਾਰਵਾਈ ਕਰ ਰਹੇ ਹਾਂ। ਜਿਹੜਾ ਵੀ ਬੰਦਾ ਇਸ ਚੀਜ਼ ਦੇ ਵਿੱਚ ਇਨਵੋਲਵ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਾਲੀਆਂ ਜਾਲੀਆਂ ਬਹੁਤ ਜ਼ਿਆਦਾ ਲਗਾਈਆਂ ਗਈਆਂ, ਕਿੰਨੇ ਚਲਾਨ ਕੱਟੇ ਗਏ ਹੁਣ?
ਜਿਹੜੇ ਹੈਗੇ ਨੇ ਇਹਦੇ ਵਿੱਚ ਵੀ ਅਸੀਂ ਜਿਨ੍ਹਾਂ ਨੇ ਵਹੀਕਲ ਦੇ ਵਿੱਚ ਕਾਲੀਆਂ ਜਾਲੀਆਂ ਜਾਂ ਹੋਰ ਜਿਹੜੇ ਟ੍ਰੈਫਿਕ ਦੀ ਵਾਇਓਲੇਸ਼ਨ ਸੰਬੰਧੀ ਜੋ ਵੀ ਸਾਹਮਣੇ ਚੀਜ਼ ਆ ਰਹੀ ਹੈ, ਉਹਦੇ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ।
ਕਿੰਨੇ ਚਲਾਨ ਕੱਟੇ ਗਏ?
ਤਕਰੀਬਨ ਅਸੀਂ ਦੋ ਤਿੰਨ ਚਲਾਨ ਇੱਥੇ ਕੱਟੇ ਨੇ ਇਸ ਨਾਕਾ ਦੇ ਪੁਆਇੰਟ ਦੇ ਉੱਪਰ, ਬਾਕੀ ਵੀ ਸਾਰੇ ਨਾਕਾ ਪੁਆਇੰਟ ਦੇ ਉੱਪਰ ਅਸੀਂ ਚਲਾਨ ਕੱਟ ਰਹੇ ਹਾਂ। ਸਾਡਾ 4 ਵਜੇ ਤੱਕ ਨਾਕਾਬੰਦੀ ਹੈਗੀ ਹੈ। ਟੋਟਲ ਕੰਪਾਈਲ ਕਰਕੇ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਦਾਂਗੇ।